ਦੋ ਵਕਤ ਉਹ ਜਿਹੜਾ ਪ੍ਰੋਹਿਤ ਹੈ, ਪੰਡਿਤ ਹੈ, ਉਹ ਰੱਬ ਦੀ ਬੰਦਗੀ ਕਰਦਾ ਹੈ, ਭਾਵੇਂ ਉਹ ਆਰਤੀ ਕਰਕੇ ਕਰਦਾ ਹੈ, ਉਹ ਕਿਸੇ ਹੋਰ ਰੂਪ ਵਿੱਚ ਉਹ ਜਿਹੜੀ ਬੰਦਗੀ ਦੇ ਤਰੀਕੇ ਨਾਲ ਇਬਾਦਤ ਆਪਣੀ ਸੋਚ ਮੁਤਾਬਕ ਕਰਦਾ, ਉਸ ਦਾ ਜ਼ਿਕਰ ਕਰਦੇ ਕਹਿੰਦੇ ਹੈ ਪੜ੍ਹ ਪੁਸਤਕ ਸੰਧਿਆ ਤੇ ਬਾਦਨ। ਪੁਸਤਕ ਸ਼ਬਦ ਧਾਰਮਿਕ ਗ੍ਰੰਥਾਂ ਵਾਸਤੇ ਆਇਆ। ਹਜ਼ੂਰ ਕਹਿੰਦੇ ਨੇ ਭਾਵੇਂ ਪੰਡਿਤ ਵੇਦ ਆਦਿਕ ਹੋਰ ਵੀ ਜਿਤਨੇ ਮਰਜ਼ੀ ਧਰਮ ਗ੍ਰੰਥ ਪੜ੍ਹਦਾ ਹੈ, ਪੜ੍ਹ ਪੜ੍ਹ ਕੇ ਉਹ ਸੰਧਿਆ ਵੀ ਕਰਦਾ, ਪੂਜਾ ਵੀ ਕਰਦਾ, ਨਾਲ ਕਹਿੰਦੇ ਨੇ ਕਿ ਬਾਦੰ ਤੇ ਨਾਲ ਉਹ ਬਾਦ ਚਰਚਾ ਵੀ ਬੜੀ ਕਰਦਾ ਹੈ। ਇੱਥੇ ਹੋਰ ਇੱਕ ਛੋਟੀ ਜਿਹੀ ਅਰਜ਼ ਗੁਜ਼ਾਰਦੇ ਹਾਂ, ਭਾਵੇਂ ਅਸੀਂ ਸੰਬੋਧਨ ਪੰਡਿਤ ਨੂੰ ਗੁਰੂ ਨੇ ਕੀਤਾ ਤੇ ਅਰਥ ਰੂਪ ਕਰ ਰਹੇ ਹਾਂ, ਪਰ ਪੜਤਾਲ ਆਪਣੀ ਵੀ ਨਾਲ ਨਾਲ ਕਰਦੇ ਚੱਲੀਏ ਗੁਰੂ ਪਿਆਰਿਓ, ਕਿਉਂਕਿ ਪਰਥਾਏ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੈ। ਅਸੀਂ ਉਹਨਾਂ ਨੂੰ ਸਮਝਾਉਂਦੇ ਹਾਂ ਸਮਝਾਉਂਦੇ ਹਾਂ ਆਪ ਹੀ ਉਸ ਖੱਡ ਵਿੱਚ ਡਿੱਗਦੇ ਨਜ਼ਰ ਆ ਰਹੇ ਹਾਂ। ਗੱਲ ਇਹ ਵੀ ਸਮਝਣ ਵਾਲੀ ਹੈ। ਸਾਡਾ ਵੀ ਕਿਤੇ ਸਿਲਸਿਲਾ ਕੋਈ ਸਿਸਟਮ ਐਸਾ ਤੇ ਨਹੀਂ ਬਣ ਗਿਆ ਜਿਹੜਾ ਕੇਵਲ ਪੁਸ਼ਾਕ ਬਦਲੀ ਹੋਵੇ, ਕਰਮ ਉਹੀ ਚੱਲਦੇ ਪਏ ਹੋਣ। ਇਸ ਕਰਕੇ ਆਪਣੀ ਪੜਤਾਲ ਹੈ, ਸਵੈ ਪੜਚੋਲ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਬਾਣੀ ਅਸਲ ਵਿੱਚ ਹੈ ਤੇ ਆਪਣੇ ਆਪੇ ਦੀ ਪੜਤਾਲ ਦੇ ਲਈ ਸੀ, ਪਰ ਅਸੀਂ ਅਵਰੈ ਕੋ ਉਪਦੇਸ਼ ਤੇ ਤੇ ਹੀ ਖੜੇ ਹਾਂ। ਤੁਸੀਂ ਇਹ ਕਰ ਲਓ, ਤੁਸੀਂ ਉਹ ਕਰ ਲਓ, ਮੈਂ ਕਰਾਂ ਨਾ ਕਰਾਂ ਕੋਈ ਵਿਸ਼ਾ ਨਹੀਂ। ਜਦਕਿ ਜਦੋਂ ਤੱਕ ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ ਤੋਂ ਗੱਲ ਆਰੰਭ ਹੁੰਦੀ ਹੈ। ਤੇ ਹਜ਼ੂਰ ਨੇ ਕਿਰਪਾ ਕੀਤੀ, ਕਹਿੰਦੇ ਨੇ ਉਹ ਬ੍ਰਾਹਮਣ, ਉਹ ਧਾਰਮਿਕ ਆਗੂ ਜਿਹੜਾ ਹੈ, ਉਹ ਬਹੁਤ ਸਾਰੇ ਗ੍ਰੰਥ ਵੀ ਪੜ੍ਹਦਾ ਹੈ, ਵੇਦ ਸਿਮਰਤੀਆਂ ਪੁਰਾਣ ਵੀ ਪੜ੍ਹਦਾ ਹੈ, ਉਹਨਾਂ ਦੇ ਨਾਲ ਨਾਲ ਉਹ ਦੋ ਵਕਤ ਸੰਧਿਆ ਵੀ ਕਰਦਾ, ਆਪਣੀ ਇਬਾਦਤ ਮਾਲਕ ਦੀ ਕਰਦਾ, ਜੋ ਵੀ ਉਸ ਨੂੰ ਮਤ ਹੈ ਜਾਂ ਉਸ ਦਾ ਸਿਸਟਮ ਉਸ ਦੇ ਆਗੂਆਂ ਨੇ ਦਰਸਾਇਆ ਹੈ, ਤੇ ਬਾਅਦ ਚਰਚਾ ਵੀ ਕਰਦਾ ਹੈ। ਤੇ ਬੇਨਤੀ ਮੈਂ ਇਹੀ ਕਰ ਰਿਹਾ ਸਾਂ ਵੀ ਸਾਡਾ ਵੀ ਸਿਸਟਮ ਬਣ ਗਿਆ, ਅਸੀਂ ਵੀ ਬਹੁਤ ਸਾਰੇ ਗ੍ਰੰਥ ਪੜ੍ਹਦੇ ਹਾਂ ਤੇ ਚਰਚਾ ਵਾਸਤੇ ਪੜ੍ਹਦੇ ਹਾਂ, ਪਰ ਚਰਚਾ ਤੇ ਆਪਣੀ ਨਾਲ ਕਰਨੀ ਸੀ, ਅੰਦਰ ਕਰਨੀ ਸੀ। ਖਾਲਸਾ ਸੋ ਜੋ ਕਰੈ ਨਿਤ ਜੰਗ, ਆਪਣੇ ਅੰਤঃਕਰਨ ਦੇ ਨਾਲ ਰੋਜ਼ ਚਰਚਾ ਕਰਨੀ ਸੀ। ਮਨਾ ਕਿਹੜੇ ਪਾਸੇ ਲੈ ਕੇ ਤੁਰਨਾ ਚਾਹੁੰਦਾ, ਮੈਂ ਇਸ ਪਾਸੇ ਨਹੀਂ ਜਾਣਾ ਕਿਉਂਕਿ ਮੇਰੇ ਗੁਰੂ ਨੇ ਰੋਕਿਆ। ਇਹ ਸੀ ਚਰਚਾ। ਅਸੀਂ ਚਰਚਾ ਕਰਦੇ ਹਾਂ ਲੋਕਾਂ ਨਾਲ, ਤੂੰ ਵਿਦਵਾਨ ਨਹੀਂ ਹੋ ਸਕਦਾ। ਉਹ ਪਿਆਰਿਓ, ਜੇ ਇਹੋ ਜਿਹੀ ਚਰਚਾ ਪ੍ਰਵਾਨ ਹੁੰਦੀ ਤੇ ਬਾਬੇ ਨਾਨਕ ਨੂੰ ਤੇ ਕੋਈ ਨਹੀਂ ਸੀ ਨਾ ਸਿਸਟਮ ਹੱਕ ਇਸ ਗੱਲ ਦਾ ਕਿ ਉਹ ਪ੍ਰੋਹਿਤ ਨੂੰ ਆਖ ਦਿੰਦੇ ਕਿ ਭਲਿਆ ਪੁਰਖਾ ਬ੍ਰਹਮਦਾਸ ਜਦੋਂ ਆਇਆ ਗ੍ਰੰਥ ਚੱਕੀ ਫਿਰਦਾ, ਗੱਡੇ ਲੱਦੀ ਫਿਰਦਾ। ਤੇ ਮੇਰੇ ਮਾਲਕ ਨੇ ਉਸ ਨੂੰ ਸਮਝਾਇਆ ਸੀ, ਪੜ ਪੜ ਗੱਡੀ ਲੱਦੀਆਂ, ਪੜ ਪੜ ਭਰੀਆਂ ਸਾਥ, ਪੜ ਪੜ ਬੇੜੀ ਪਾਈਆਂ, ਪੜ ਪੜ ਗੱਡੀਆਂ ਖਾਤ, ਪੜੀਆਂ ਜੇਤੇ ਬਰਸ ਬਰਸ, ਪੜੀਆਂ ਜੇਤੇ ਮਾਸ, ਪੜੀਐ ਜੇਤੀ ਆਰਜ਼ਾ, ਪੜੀਆਂ ਜੇਤੇ ਸਾਸ।
ਨਾਨਕ ਲੇਖੈ ਇੱਕ ਗੱਲ, ਜਿਹੜੀ ਅੱਜ ਵੀ ਗੁਰੂ ਸਾਹਿਬ ਇੱਥੇ ਕਹਿ ਰਹੇ, ਅਖੀਰ ਵਿੱਚ ਵੀ ਪੜਾਂਗੇ ਇਸ ਪੰਕਤੀ ਨੂੰ। ਨਾਨਕ ਲੇਖੈ ਇੱਕ ਗੱਲ, ਹੋਰ ਹੋਮੈ ਝਖਣਾ ਝਾਖ। ਲਿਖ ਲਿਖ ਪੜਿਆ ਤੇਤਾ ਕੜਿਆ, ਬਹੁ ਤੀਰਥ ਭਵਿਆ ਤੇਤੋ ਲਵਿਆ ਬਹੁ ਭੇਖ ਕੀਆ। ਦੇਹੀ ਦੁਖ ਦੀਆ ਸੋਵੇ ਜੀਆ ਆਪਣਾ ਕੀਆ। ਅੰਨ ਨਾ ਖਾਇਆ ਸਾਧ ਗਵਾਇਆ, ਬਹੁ ਦੁਖ ਪਾਇਆ ਦੂਜਾ ਭਾਇਆ। ਵਸਤਰ ਨਾ ਪਹਿਰੈ ਐਨਿਸ ਕਹਿਰੈ ਮੋਨ ਵਿਗੁਤਾ, ਕਿਉ ਜਾਗੈ ਗੁਰ ਬਿਨ ਸੂਤਾ। ਗੁਰੂ ਤੋਂ ਬਿਨਾ ਕਿਤੇ ਵੀ ਗਤ ਨਹੀਂ। ਗੁਰੂ ਦੇ ਗਿਆਨ ਤੋਂ, ਸਮਝ ਤੋਂ ਬਿਨਾ ਜਿਤਨਾ ਮਰਜੀ ਚਰਚਾ ਕਰ ਲੈ, ਤੇਰੇ ਜੀਵਨ ਵਿੱਚ ਉਸ ਦਾ ਅੰਸ਼ ਰਸ ਰੂਪ ਨਹੀਂ ਪ੍ਰਾਪਤ ਹੋ ਸਕੇਗਾ। ਇਸ ਲਈ ਗੁਰੂ ਦਾਤੇ ਨੇ ਕਿਰਪਾ ਕੀਤੀ। ਕਹਿੰਦੇ ਨੇ ਉਹ ਪੜ੍ਹਦਾ ਹੈ, ਉਹ ਪੂਜਾ ਕਰਦਾ ਹੈ, ਉਹ ਬਾਅਦ ਚਰਚਾ ਵੀ ਕਰਦਾ ਹੈ।